ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਜੀ, ਕਿਰਤੀ ਕਿਸਾਨ।
ਕਿੱਥੋਂ ਦੇ ਰਹਿਣ ਵਾਲੇ ਜੀ?
ਜਤਿੰਦਰ ਸਿੰਘ ਸੰਧੂ, ਬਾਈਪਾਸ ਗੁਰੂ ਨਾਨਕ ਕਲੋਨੀ, ਪਿੰਡ ਮੀਤਪੁਰੇ ਦਾ ਰਹਿਣ ਵਾਲਾ ਹਾਂ। ਤੇ ਕੁਛ ਜਿਹੜਾ ਸਾਡੇ ਪਲਾਟਾਂ ਦੇ ਲੈ ਕੇ ਦੋਵਾਂ ਦਾ ਰੌਲਾ ਚੱਲਣ ਡਿਆ, ਉਹਦੇ ਵਿੱਚ ਅੱਜ ਅਣਪਛਾਤੀ ਵਿਅਕਤੀਆਂ ਨੇ ਛੇ ਵੱਜ ਕੇ ਕੁਛ ਮਿੰਟ ਦੇ ਉੱਤੇ ਗੋਲੀ ਚਲਾਈ ਸਾਡੇ ਤੇ ਜਾਨਲੇਵਾ, ਪੂਰੀ ਜਾਨੋਂ ਮਾਰਨ ਤੱਕ। ਔਰ ਅਸੀਂ ਪੁਲਿਸ ਦੇ ਅਗਾੜੀ ਇਹ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਆਪਣਾ ਜਿਹੜਾ ਅਫਸਰ ਦੇ ਅਗਾੜੀ ਵੀ ਬੇਨਤੀ ਕਰਦੇ ਹਾਂ ਵੀ ਇਹਦੀ ਜਿਹੜੀ ਵੈਰੀਫਾਈ ਚੰਗੀ ਤਰ੍ਹਾਂ ਬਰੀਕੀ ਨਾਲ ਕੀਤੀ ਜਾਵੇ, ਚੰਗੀ ਤਰ੍ਹਾਂ ਬਰੀਕੀ ਨਾਲ ਜਾਂਚ ਹੋਵੇ। ਔਰ ਵੇਖੋ ਕਿੱਡੀ ਗੱਲ ਆ ਵੀ ਘਰ ਆਣ ਕੇ ਪਰਿਵਾਰ ਬੱਚਿਆਂ ਸਮੇਤ ਉੱਤੇ ਗੋਲੀ ਚਲਾਉਣੀ, ਔਰ ਕਿੱਡੀ ਖੁੱਲ੍ਹੇ ਦੇ ਵਿੱਚ ਹੱਲਾਸ਼ੇਰੀ ਹੈ, ਜਿਨ੍ਹਾਂ ਦੇ ਵਿੱਚ ਸਾਡੇ ਦੋਵਾਂ ਪਲਾਟਾਂ ਦਾ ਝਗੜਾ ਚੱਲਣ ਕਰਕੇ ਅਣਪਛਾਤੀ ਵਿਅਕਤੀਆਂ ਵੱਲੋਂ ਚਲਾਈ ਗਈ। ਮੋਟਰਸਾਈਕਲ ਤੇ ਸਵਾਰ ਉਹ ਆਏ ਨੇ, ਸੀਸੀਟੀ ਕੈਮਰੇ ਦੇ ਵਿੱਚ ਉਹਨਾਂ ਦੀ ਵੀਡੀਓ ਆਈ ਆ ਔਰ ਮੋਟਰਸਾਈਕਲ ਉਹਨਾਂ ਦਾ ਡੋਲਿਆ ਵੀ ਆ ਗੋਲੀ ਚਲਾਉਂਦਿਆਂ। ਔਰ ਪੁਲਿਸ ਇਸ ਦੀ ਜਾਂਚ ਤੇ ਉੱਤੇ ਪੂਰੀ ਜੁਟੀ ਹੋਈ ਆ। ਤੇ ਕੁਛ ਪੁਲਿਸ ਵਾਲਿਆਂ ਦੇ ਜ- ਬਿਆਨ ਇਹ ਵੀ ਆਏ ਨੇ ਵੀ ਇਹ ਜਿਹੜੀ ਗੋਲੀ ਦਾ ਜਿਹੜਾ ਖੋਲ ਆ ਉਹ ਲੱਭਣ ਨਹੀਂ ਡਿਆ। ਮੈਂ ਕਿਹਾ ਵੀ ਸ਼ਾਇਦ ਹੋ ਸਕਦਾ ਸਾਡੀ ਹਿੱਕ 'ਚ ਵੱਜ ਜਾਂਦੀ ਤੇ ਫਿਰ ਲੱਭ ਜਾਂਦਾ, ਪਰ ਅਜੇ ਨਹੀਂ ਲੱਭਣਾ ਕਿਉਂਕਿ ਪੁਲਿਸ ਥੋੜ੍ਹਾ ਜਿਹਾ ਆਨਾਕਾਨੀ ਕਰਦੀ ਆ। ਮੈਂ ਦਰਖਾਸਤ ਸਵੇਰੇ ਦਊਂਗਾ, ਇੱਕ ਐਸ ਐਸ ਪੀ ਨੂੰ ਦਊਂਗਾ, ਇੱਕ ਐਸ ਐਚ ਓ ਨੂੰ ਦਊਂਗਾ, ਜੇ ਦੇਣਾ ਪਿਆ ਤੇ ਡੀ ਜੀ ਪੀ ਸਾਹਿਬ ਨੂੰ ਵੀ ਦਊਂਗਾ ਵੀ ਤੁਸੀਂ ਇਹਦੇ ਉੱਤੇ ਵੈਰੀਫਿਕੇਸ਼ਨ ਪੂਰੀ ਜ਼ੋਰ ਨਾਲ ਕਰਿਓ ਵੀ ਸਾਨੂੰ ਕਿਸ ਤੇ ਸ਼ੱਕ ਆ, ਜਿਨ੍ਹਾਂ ਦੇ ਉਹਨਾਂ ਦੇ ਜਿਨ੍ਹਾਂ ਜਿਨ੍ਹਾਂ ਦਾ ਪਲਾਟਾਂ ਦਾ ਝਗੜਾ ਚੱਲਣ ਡਿਆ ਉਹਨਾਂ ਦੇ ਉੱਤੇ ਵੀ ਜਿਹੜੀ ਇਹ ਬਰੀਕੀ ਦੇ ਨਾਲ ਜਾਂਚ ਹੋਊਗੀ। ਘਰ ਵਿੱਚ ਸਾਰਾ ਪਰਿਵਾਰ ਬੈਠੇ ਸੀ, ਸਾਡੀਆਂ ਅਸੀਂ ਮੱਝਾਂ ਚੋ ਕੇ ਆਏ ਆ। ਅਜੇ ਮੈਂ ਕੋਠੇ ਦੇ ਉੱਤੇ ਚੜਿਆ ਤੇ ਸਾਹਮਣੇ ਸ਼ੀਸ਼ਾ ਵੇਖੋ ਟੁੱਟਾ ਆ, ਸ਼ੀਸ਼ੇ ਦੇ ਵਿੱਚ ਗੋਲੀ ਵੱਜੀ ਆ ਤੇ ਮੈਂ ਲੰਮੇ ਇੱਥੋਂ ਪੈ ਕੇ ਤੇ ਜਾਨ ਬਚਾਈ ਆ। ਹੋ ਸਕਦਾ ਜੀ ਉਹ ਗੋਲੀ ਉੱਤੇ ਮੇਰਾ ਨਾਂ ਸੀ, ਚਲੋ ਮਹਾਰਾਜ ਨੇ ਕਹਿੰਦੇ ਨੇ ਦਾਣੇ ਪਾਣੀ ਤੇ ਨਾਂ ਲਿਖਿਆ ਤੇ ਉਮਰ ਵੱਧ ਗਈ ਆ। ਬਾਕੀ ਅੱਜ ਐਂਡਲਾ ਦਿਨ ਸੀ ਤੇ ਪੁਲਿਸ ਜਿਹੜੀ ਇਹ ਗੱਲ ਕਹਿ ਰਹੀ ਆ, ਫਿਰ ਵੀ ਅਫਸਰ ਮੌਕੇ ਤੇ ਇਹ ਗੱਲ ਕਹਿਣ ਡੇ ਨੇ ਵੀ ਗੋਲੀ ਦਾ ਸਾਨੂੰ ਖੋਲ ਨਹੀਂ ਲੱਭ ਰਿਹਾ, ਪਰ ਮੈਂ ਇਹਨੂੰ ਆਖਣ ਡਿਆ ਵੀ ਤੁਸੀਂ ਧਿਆਨ ਨਾਲ ਵੇਖ ਲਿਓ, ਸ਼ਾਇਦ ਹੋ ਸਕਦਾ ਕਿਸੇ ਨੇ ਇੱਟ ਨਾ ਮਾਰੀ ਹੋਵੇ, ਕਿਸੇ ਨੇ ਰੋੜਾ ਨਾ ਮਾਰਿਆ ਹੋਵੇ, ਪਰ ਅਜੇ ਵੀ ਗੋਲੀ ਦਾ ਨਿਸ਼ਾਨ ਵੀ ਆ। ਤੇ ਫਿਰ ਵੀ ਸਵਾਲ ਜਵਾਬ ਕਰੀਏ ਤੇ ਜੇ ਹੋਰ ਕਿਸੇ ਤੇ ਹੋਈ ਹੁੰਦੀ ਤੇ ਬਰੀਕੀ ਨਾਲ ਜਾਂਚ। ਇੱਥੇ ਇੱਕ ਸਵਾਲ ਜਵਾਬ ਦੇਣ ਦੇ ਉੱਤੇ ਵੀ ਜਿਹੜੇ ਇੰਨੇ ਨਖਰੇ ਹੋਣ ਡਏ ਨੇ। ਤੇ ਮੰਗ ਇਹੋ ਕਰਦੇ ਆ ਵੀ ਇਹਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਆ।
ਕੀ ਮੰਗ ਕਰਦੇ ਜੀ?
ਦੋਵਾਂ ਪਲਾਟਾਂ ਦਾ ਝਗੜਾ ਹੋਣ ਕਰਕੇ ਦੋਵਾਂ ਦੇ ਬੰਦਿਆਂ ਦੇ ਉੱਤੇ ਪੂਰਾ ਜ਼ੋਰਾਂ ਨਾਲ ਸ਼ੱਕ ਆ ਵੀ ਇਹਨਾਂ ਨੇ ਗੋਲੀ ਚਲਾਈ ਆ।
ਬਜਰੀਆ ਫੋਨ ਇੱਕ ਇਤਲਾਹ ਮੌਸੂਲ ਹੋਈ ਸੀ ਵੀ Jatinder Singh son of Harbhajan Singh, Guru Nanak colony bypass ਜਿਹੜਾ ਰਿਹਾਇਸ਼ ਆ, ਉਹਨਾਂ ਨੂੰ ਕਿਸੇ ਨੇ ਉਹਨਾਂ ਦੇ ਘਰ ਦੇ ਉੱਤੇ ਫਾਇਰ ਕੀਤਾ। ਜੋ ਆ ਕੇ ਮੌਕਾ ਦੇਖਿਆ ਹੈ, ਘਰ ਦਾ ਇੱਕ ਟਫਨ ਗਲਾਸ ਜਿਹੜਾ ਉਹਦੇ ਵਿੱਚ ਇੱਕ ਛੇਕ ਆ ਤੇ ਉਹ ਟਫਨ ਗਲਾਸ ਟੁੱਟਾ ਆ।
ਇਹਨਾਂ ਕੋਲੋਂ ਦਰਖਾਸਤ ਲੈ ਕੇ, ਤਸਦੀਕ ਕਰਕੇ, ਵੈਰੀਫਿਕੇਸ਼ਨ ਕਰਕੇ, ਪੜਤਾਲ ਕਰਕੇ ਤਫਤੀਸ਼ ਕੀਤੀ ਜਾਊਗੀ। ਠੀਕ ਹੈ, ਜੋ ਵੀ ਦੋਸ਼ੀ ਹੋਣਗੇ ਉਹਨਾਂ ਲੱਭ ਕੇ ਭਾਲ ਕਰਕੇ ਜੇਲ੍ਹ 'ਚ ਭੇਜਿਆ ਜਾਊਗਾ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੀਸੀਟੀਵੀ ਆਈ ਸਾਹਮਣੇ ਕੁਛ?
ਹਾਂਜੀ, ਸੀਸੀਟੀਵੀ ਫੁਟੇਜ ਦੇਖੀ ਹੈ, ਪਰ ਉਹਦੇ ਵਿੱਚ ਰਾਤ ਦਾ ਸਮਾਂ ਹੋਣ ਕਰਕੇ ਆਪ ਜੀ ਨੇ ਵੀ ਦੇਖੀ ਹੈ, ਕੋਈ ਕਲੀਅਰ ਗੱਲ ਨਹੀਂ ਹੈਗੀ।
ਸੀਸੀਟੀਵੀ ਵਗੈਰਾ ਕੁਛ?
ਫਿਰ ਵੀ ਜਿਹੜਾ ਇਹ ਤੋਂ ਅਗਲੇ ਕੈਮਰੇ ਜਿਹੜੇ ਨੇ ਉਹ ਸਾਰੇ ਚੈੱਕ ਕੀਤੇ ਜਾਣਗੇ।
ਕੋਈ ਦੱਸਿਆ ਵੀ ਕਾਹਦਾ ਕਾਹਦੀ ਰੰਜਿਸ਼ ਹੈਗੀ ਹੈ, ਕੋਈ ਪ੍ਰਾਪਰਟੀ ਦੀ ਲੈ ਕੇ?
ਉਹ 'ਚ ਇੱਕ ਜਗ੍ਹਾ ਦਾ ਝਗੜਾ, ਨਾਲ ਦੀ ਜਗ੍ਹਾ ਦਾ ਇਹਨਾਂ ਦੱਸਿਆ ਨੇ, ਪਰ ਉਹ ਵੀ ਤਸਦੀਕ ਕਰ ਲਿਆ ਜਾਵੇਗਾ ਕੀ ਵਜ੍ਹਾ ਉਹਦੀ।